ਜਿਹੜਾ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲ ਗਈ ਹੈ ਇੱਕ ਤਰੀਕ ਤੱਕ, ਇੱਕ ਜੂਨ ਤੱਕ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਤੁਸੀਂ ਚੁਣਾਵ ਪ੍ਰਚਾਰ ਕਰ ਸਕਦੇ ਹੋ। ਉਹ ਇਹੋ ਜਿਹੀ ਕਿਹੜੀ ਚੀਜ਼ਾਂ ਨੇ ਉਹ ਜਿਹੜੀ ਉਹਨੂੰ ਹਦਾਇਤਾਂ ਹੋਈਆਂ ਨੇ ਸੁਪਰੀਮ ਕੋਰਟ ਵੱਲੋਂ, ਤੁਸੀਂ ਆਹ ਕੰਮ ਨਹੀਂ ਕਰ ਸਕਦੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕਿ ਅਰਵਿੰਦ ਕੇਜਰੀਵਾਲ ਸਾਹਿਬ ਕਿਉਂਕਿ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਬੰਦ ਆ, ਉਹ ਕੇਸ ਕਲੋਜ਼ ਨਹੀਂ ਹੋਇਆ। ਜਿਸ ਹਿਸਾਬ ਦੇ ਨਾਲ ਅੱਜ ਸ਼ਰਤਾਂ ਦੇ ਨਾਲ ਉਹਨਾਂ ਨੂੰ ਜ਼ਮਾਨਤ ਮਿਲੀ ਆ, ਕਿਉਂਕਿ ਇੱਕ ਚੁਣੇ ਹੋਏ ਲੋਕਾਂ ਦਾ ਨੁਮਾਇੰਦੇ ਨੇ, ਇੱਕ ਸਟੇਟ ਦੇ ਮੁੱਖ ਮੰਤਰੀ ਨੇ, ਤੇ ਉਹਨਾਂ ਨੂੰ ਲੱਗਦਾ ਸੀ ਕਿ ਇਹਨਾਂ ਨੂੰ ਚੋਣ ਪ੍ਰਚਾਰ ਕਰਨ ਤੋਂ ਰੋਕਿਆ ਜਾ ਰਿਹਾ ਬੀਜੇਪੀ ਵੱਲੋਂ। ਉਹ ਸ਼ਰਤਾਂ ਕੀ ਹੈ ਕਿ ਤੁਸੀਂ ਕੋਈ ਕਾਗਜ਼ ਤੇ ਦਸਤਖਤ ਨਹੀਂ ਕਰੋਗੇ, ਤੁਹਾਨੂੰ ਲੈਫਟੀਨੈਂਟ ਗਵਰਨਰ ਦਿੱਲੀ ਦੇ ਉਪ ਰਾਜਪਾਲ ਨੂੰ ਦਿਖਾਉਣੀ ਮਨਜ਼ੂਰੀ ਲੈਣੀ ਪਏਗੀ, ਤੁਸੀਂ ਇਸ ਕੇਸ ਦੇ ਨਾਲ ਫਾਈਲਾਂ ਨਹੀਂ ਦੇਖੋਗੇ, ਭ੍ਰਿਸ਼ਟਾਚਾਰ ਸ਼ਰਾਬ ਦੀ ਪਾਲਿਸੀ ਵਾਲੀਆਂ ਫਾਈਲਾਂ ਨਹੀਂ ਦੇਖੋਗੇ, ਔਰ ਦੂਜਾ ਕੀ ਨਾ ਤੁਸੀਂ ਗਵਾਹਾਂ ਨੂੰ ਨਹੀਂ ਮਿਲੋਗੇ ਨਾ, ਇਸ ਮਸਲੇ ਨੂੰ ਲੈ ਕੇ ਕੋਈ ਗੱਲਬਾਤ ਨਹੀਂ ਕਰੋਗੇ। ਇਹ ਸ਼ਰਤਾਂ ਹੋਰ ਵੀ ਕਾਫੀ ਲਾਈਆਂ। ਹੁਣ ਇਸੇ ਸ਼ਰਤਾਂ ਤੇ ਉਹਨਾਂ ਨੂੰ ਨਾਲ ਪੰਜਾਹ ਹਜ਼ਾਰ ਰੁਪਈਏ ਦਾ ਜੁਰਮਾ ਮੁਚਲਕਾ ਭਰਨਾ ਪਿਆ ਤੇ ਉਹ ਉਹਨਾਂ ਨੂੰ ਜ਼ਮਾਨਤ ਮਿਲ ਗਿਆ। ਪਰ ਇੱਕ ਆਮ ਆਦਮੀ ਪਾਰਟੀ ਨੂੰ ਫਾਇਦਾ ਹੋ ਗਿਆ, ਕਿਉਂਕਿ ਸਿਰਫ ਇਸ ਟਾਈਮ ਉਹਨਾਂ ਕੋਈ ਸਟਾਰ ਪ੍ਰਚਾਰਕ ਦੇ ਤੌਰ ਤੇ bhagwant mann ਸਾਹਿਬ ਸੀ। bhagwant mann ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਦੌਰੇ ਕਰ ਰਹੇ ਨੇ, ਕੱਲੀ ਕੱਲੀ ਸੀਟ ਤੇ, ਕਈ ਸੀਟ ਤੇ ਤੋਂ ਦੋ ਵਾਰਾਂ ਵੀ ਜਾ ਰਹੇ, ਤਿੰਨ ਵਾਰਾਂ ਵੀ ਜਾ ਰਹੇ, ਦਿੱਲੀ ਵੀ ਜਾਣਾ ਵਾ, ਹਰਿਆਣੇ ਵੀ ਜਾਣਾ, ਗੁਜਰਾਤ ਵੀ ਜਾਣਾ, ਹੋਰ ਵੀ ਉਹਨਾਂ ਅਸਮ ਵੀ ਜਾਣਾ, ਜਿੱਥੇ ਜਿੱਥੇ ਆਮ ਆਦਮੀ ਪਾਰਟੀ ਲੜ ਰਹੀ। ਇੱਕ ਇਕੱਲਾ ਬੰਦਾ ਸਟਾਰ ਪ੍ਰਚਾਰਕ ਤੌਰ ਤੇ ਪਾਰਟੀ ਦਾ ਭਾਰ ਨਹੀਂ ਚੁੱਕ ਸਕਦਾ, ਲੇਕਿਨ bhagwant mann ਸਾਹਿਬ ਉਹਨਾਂ ਨੇ ਭਾਰ ਚੁੱਕਣ ਦੀ ਵਾਹਵਾ ਕੋਸ਼ਿਸ਼ ਕੀਤੀ ਆ। ਹੁਣ ਅਰਵਿੰਦ ਕੇਜਰੀਵਾਲ ਦੇ ਆਉਣ ਦੇ ਨਾਲ ਇਹਨਾਂ ਨੂੰ ਕਾਫੀ ਫਾਇਦਾ ਮਿਲੂਗਾ, ਇੱਕ ਬਲ ਮਿਲੂਗਾ। ਹੁਣ ਸਵਾਲ ਹੈ ਕਿ ਅਰਵਿੰਦ ਕੇਜਰੀਵਾਲ ਸਾਹਿਬ ਆ ਗਏ ਨੇ, ਸੰਜੇ ਸਿੰਘ ਬਾਹਰ ਆ ਗਏ ਨੇ, ਹੋ ਸਕਦਾ ਕਿ ਹੁਣ ਸ਼ਾਇਦ ਉਹਨਾਂ ਦੀ ਅੱਖਾਂ ਦਾ ਆਪਰੇਸ਼ਨ ਹੋ ਗਿਆ ਹੋਵੇ ਠੀਕ ਠਾਕ, ਰਾਘਵ ਚੱਢਾ ਸਾਹਿਬ ਵੀ ਆ ਜਾਣਗੇ। ਇੱਕ ਇਹਨਾਂ ਦੀ ਰਾਜ ਸਭਾ ਮੈਂਬਰ ਹੈ ਸ਼ਵਾਤੀ ਮਾਲੀਵਾਲ, ਜਿਹੜੇ ਪਹਿਲਾਂ ਦਿੱਲੀ ਵੂਮਨ ਕਮਿਸ਼ਨ ਦੀ ਚੇਅਰਪਰਸਨ ਸੀ, ਉਹ ਵੀ ਗੁੰਮ ਹੋ ਗਏ ਸੀ ਰਾਜ ਸਭਾ ਮੈਂਬਰ ਬਣ ਕੇ, ਸ਼ਾਇਦ ਉਹ ਵੀ ਆ ਜਾਣ। ਇੱਕ ਪਾਰਟੀ ਦਾ ਜਿਹੜਾ ਕਰਤਾ ਧਰਤਾ ਅਰਵਿੰਦ ਕੇਜਰੀਵਾਲ ਪਾਰਟੀ ਦਾ ਕਰਤਾ ਧਰਤਾ ਨੇ, ਆਕਾ ਨੇ ਆਮ ਆਦਮੀ ਪਾਰਟੀ ਦੇ, ਉਹਦੇ ਆਉਣ ਦੇ ਨਾਲ ਵਰਕਰਾਂ ਨੂੰ ਤੇ ਲੀਡਰਾਂ ਨੂੰ ਬਲ ਮਿਲੂਗਾ। ਲੇਕਿਨ ਜਿਸ ਹਿਸਾਬ ਦੇ ਨਾਲ ਅੱਜ ਆਮ ਆਦਮੀ ਪਾਰਟੀ ਵਾਲੇ ਲੱਡੂ ਵੰਡ ਰਹੇ ਨੇ, ਉਹ ਕੋਈ ਜਿੱਤ ਕੇ ਤੇ ਆਇਆ ਨਹੀਂ, ਜਾਂ ਉਹਨਾਂ ਕੋਈ ਜੰਗ ਤੇ ਜਿੱਤੀ ਨਹੀਂ ਹੈਗੀ, ਕੇਸ ਤੇ ਚੱਲ ਰਿਹਾ, ਟਰਾਇਲ ਆ, ਕੇਸ ਤੇ ਚੱਲੂਗਾ, ਤੇ ਲੱਡੂ ਜਿਹੜੇ ਵੰਡੇ ਜਾ ਰਹੇ ਨੇ ਆਮ ਆਦਮੀ ਪਾਰਟੀ ਇਹ ਸਾਬਤ ਕਰਨ ਦੀ ਕੋਸ਼ਿਸ਼ ਲਈ ਦੇਖੋ ਕਿਤੇ ਅਰਵਿੰਦ ਕੇਜਰੀਵਾਲ ਜੰਗ ਜਿੱਤ ਕੇ, ਉਹ ਜੰਗ ਜਿੱਤ ਕੇ ਨਹੀਂ ਆਏ ਹੈਗੇ ਨੇ, ਉਹ ਇੱਕ ਜ਼ਮਾਨਤ ਤੇ ਆਏ ਨੇ। ਤੇ ਜ਼ਮਾਨਤ ਤੇ ਕੇਸ ਚੋਂ ਰਫਾ ਦਫਾ ਹੋਣਾ, ਕੇਸ ਚੋਂ ਬਰੀ ਹੋਣਾ, ਜ਼ਮੀਨ ਆਸਮਾਨ ਦਾ ਫਰਕ ਆ। ਤੇ ਜੇ ਤੁਸੀਂ ਇੰਨੇ ਹੀ ਤੁਹਾਡੀ ਖੁਸ਼ੀ ਟਿਕਾਣੇ ਨਹੀਂ ਲੱਗ ਰਹੀ ਹੈਗੀ, ਜਿਵੇਂ ਪੰਜਾਬ ਦੀ ਦਿੱਲੀ ਲੱਡੂ ਵੰਡੇ ਜਾ ਰਹੇ ਨੇ, ਇਹ ਕੋਈ ਲੜਾਈ ਜਿੱਤੀ ਨਹੀਂ ਹੈਗੀ, ਇਹ ਭ੍ਰਿਸ਼ਟਾਚਾਰ ਦਾ ਮਸਲਾ, ਭ੍ਰਿਸ਼ਟਾਚਾਰ ਬੁਰੀ ਤਰ੍ਹਾਂ ਫਸੇ ਹੋਏ ਹੋ।
ਉਹਨਾਂ ਦੇ ਜਿਹੜੇ
ਔਰ ਦੇਸ਼ ਦਾ ਕਾਨੂੰਨ ਕੀ ਕਹਿੰਦਾ ਹੈਗਾ, ਕਿੰਨੀ ਕੁ ਵਾਰ ਤੁਸੀਂ ਇੰਟਰੋਗੇਸ਼ਨ ਕਰ ਲਓਗੇ, ਕਿੰਨੀ ਕੁ ਵਾਰ ਪੁੱਛਗਿੱਛ ਕਰ ਲਓਗੇ, ਚਾਹੇ ਕੋਈ ਕਤਲ ਦੇ ਕੇਸ ਦੇ ਵਿੱਚ ਗਿਆ, ਚਾਹੇ ਕੋਈ ਬਲਾਤਕਾਰ ਦੇ ਕੇਸ 'ਚ ਗਿਆ, ਚਾਹੇ ਕੋਈ ਇਰਾਦਾ ਕਤਲ ਕੇਸ ਦੇ ਵਿੱਚ ਗਿਆ, ਚਾਹੇ ਕਿਸੇ ਵੀ ਕਿਸਮ ਦੇ ਕੇਸ ਦੇ ਵਿੱਚ ਗਿਆ ਕੋਈ ਬੰਦਾ, ਦੇਸ਼ ਵਿਰੋਧੀ ਮਸਲੇ ਨੂੰ ਛੱਡ ਕੇ, ਦੇਸ਼ ਨੂੰ ਤੋੜਨ ਵਾਲੀਆਂ ਮਸਲਿਆਂ ਨੂੰ ਛੱਡ ਕੇ, ਤੁਹਾਨੂੰ ਤੇ ਜ਼ਮਾਨਤ ਮਿਲਣੀ ਮਿਲਣੀ ਆ। ਪੰਜਾਬ ਦੇ ਵਿੱਚ ਹੀ ਬਹੁਤ ਸਾਰੇ ਤੁਸੀਂ ਕਾਂਗਰਸ ਲੀਡਰ ਫੜੇ ਸੀ, ਉਹ ਜਦੋਂ ਜ਼ਮਾਨਤ ਆਉਂਦੇ ਸੀ ਤੇ ਜਦੋਂ ਉਹਨਾਂ ਨੂੰ ਤੁਸੀਂ ਕਹਿੰਦੇ ਕਿ ਇਹ ਕਿਹੜੀ ਜੰਗ ਜਿੱਤ ਗਿਆ। ਤੇ ਜੇ ਵਿਰੋਧੀਆਂ ਨੂੰ ਜ਼ਮਾਨਤ ਮਿਲਦੀ ਰਹੀ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ, ਜਦੋਂ ਉਹ ਢੋਲ ਵਜਾਉਂਦੇ ਸੀ ਤੇ ਆਮ ਆਦਮੀ ਆਮ ਆਦਮੀ ਪਾਰਟੀ ਵੱਲੋਂ ਪੀੜ ਹੋ ਰਹੀ, ਅੱਜ ਤੁਹਾਡਾ ਆਕਾ ਜ਼ਮਾਨਤ ਤੇ ਰਿਹਾ ਕੀਤਾ ਗਿਆ, ਦੂਜਿਆਂ ਨੂੰ ਤੇ ਲੋਕਲ ਕੋਰਟ ਨੇ ਜ਼ਮਾਨਤ ਦਿੱਤੀ, ਤੁਹਾਨੂੰ ਤੇ ਸੁਪਰੀਮ ਕੋਰਟ ਦੇ ਵਿੱਚ ਚਾਲੀ ਦਿਨ ਲੱਗ ਗਏ ਹੈਗੇ ਨਾ। ਤੇ ਤੁਸੀਂ ਵੀ ਜਿਹੜੇ ਜਸ਼ਨ ਮਨਾ ਰਹੇ, ਮੈਨੂੰ ਲੱਗਦਾ ਇੱਕ ਵਰਕਰਾਂ ਦਾ ਮਨੋਬਲ ਚੁੱਕਣ ਦੀ ਕੋਸ਼ਿਸ਼ ਕਰ ਰਹੇ, ਹੋਰ ਕੁਝ ਨਹੀਂ ਆ।
ਉਹ ਜ਼ਮਾਨਤ ਦੇ ਜਿਹੜੇ ਲੱਡੂ ਵੰਡ ਰਹੇ ਹੈਗੇ ਨੇ, ਉਹ ਸ਼ਾਇਦ ਤਾਂ ਵੰਡਦੇ ਹੋਣ, ਉਹ ਤੇ ਉਹ ਕਹਿੰਦੇ ਨੇ ਇਹ ਅਰਵਿੰਦ ਕੇਜਰੀਵਾਲ ਨਹੀਂ ਹੈਗੇ, ਇਹ ਸਾਡੇ ਭਗਤ ਸਿੰਘ ਨੇ।
ਭਗਤ ਸਿੰਘ ਦੀ ਤੇ ਕੋਈ ਵੀ ਹਿੰਦੁਸਤਾਨ ਦੇ ਵਿੱਚ ਜੁੱਤੀ ਦੀ ਰੀਸ ਵੀ ਨਹੀਂ ਕਰ ਸਕਦਾ ਗਾ। ਉਹ ਤੇ ਸੋਚ ਵੀ ਨਹੀਂ ਸਕਦੇ ਨਾ ਕਿ ਭਗਤ ਸਿੰਘ ਕੌਣ ਸੀ, ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਫਾਂਸੀ ਦਾ ਰੱਸਾ ਹੱਥ ਹੱਸ ਕੇ ਚੁੰਮਿਆ ਸੀ। ਤੇ ਅੱਜ ਕੱਲ੍ਹ ਇੱਕ ਦਿਨ ਦੇ ਵਿੱਚ ਜੇਲ੍ਹ ਜਾਣਾ ਪਵੇ ਤੇ ਫਿਰ ਕਹਿੰਦੇ ਕਿ ਸਾਡੀ ਸ਼ੂਗਰ ਵੱਧ ਗਈ ਹੈਗੀ ਆ, ਅਸੀਂ ਅੰਬ ਖਾਣੇ ਤੇ ਅਸੀਂ ਰਸਗੁੱਲੇ ਖਾਣੇ ਹੈਗੇ ਨਾ। ਉਹ ਤੇ ਅੰਗਰੇਜ਼ਾਂ ਦੀ ਜੇਲ੍ਹ ਸੀ, ਉਦੋਂ ਵੀ ਆਈ ਪੀ ਨਹੀਂ, ਹੁਣ ਤੇ ਵੀ ਆਈ ਪੀ ਜੇਲ੍ਹਾਂ ਨੇ, ਹੁਣ ਜੇਲ੍ਹਾਂ ਵੀ ਆਪਦੀਆਂ, ਟੀ ਵੀ ਲੱਗੇ ਤੇ ਬੜਾ ਕੁਛ ਲੱਗਾ, ਤੁਹਾਨੂੰ ਤਾਂ ਮਾਲਸ਼ ਵਾਲਾ ਵੀ ਮਿਲ ਜਾਂਦਾ, ਮਸਾਜ ਕਰਨ ਵਾਲਾ।
ਜੇਲ੍ਹਾਂ ਵੀ ਆਪਦੀਆਂ ਨੇ।
ਜਿਹੜੇ ਜਿਹੜੇ ਲੋਕ ਇੱਦਾਂ ਦੀਆਂ ਗੱਲਾਂ ਕਰਦੇ ਉਹ ਅੰਦਰੋਂ ਖੋਖਲੇ ਨੇ। ਭਗਤ ਸਿੰਘ ਬਾਰੇ ਸੋਚਣਾ ਤੇ ਭਗਤ ਸਿੰਘ ਵਰਗੀ ਸਿਰ ਤੇ ਕੇਸਰੀ ਪੱਗ ਬੰਨ੍ਹ ਕੇ ਭਗਤ ਸਿੰਘ ਨਹੀਂ ਬਣਿਆ। ਭਗਤ ਸਿੰਘ ਨੇ ਕੁਰਬਾਨੀ ਦਿੱਤੀ ਤੇ ਇਹ ਕਿਹੜੇ ਲੋਕਾਂ ਨੇ ਕੋਈ ਕੁਰਬਾਨੀ ਦਿੱਤੀ ਆ? ਇਹ ਤੇ ਗੱਲਾਂ ਜੋ ਮਰਜ਼ੀ ਕਰੇ, ਮੈਂ ਕਹਿੰਦਾ ਕਿ ਭਗਤ ਸਿੰਘ ਦੇ ਨਾਲ ਤੁਲਨਾ ਕਰਨੀ ਗੁਨਾਹ ਵਾ, ਉਹ ਤੇ ਤਾਂ ਉਲਟਾ ਪਰਚਾ ਦਰਜ ਹੋਣਾ ਚਾਹੀਦਾ। ਪਰ ਸਵਾਲ ਆ ਕਿ ਅਰਵਿੰਦ ਕੇਜਰੀਵਾਲ ਹੋਣਾਂ ਨੂੰ ਪ੍ਰਚਾਰ ਕਰਨ ਦਾ ਜਿਹੜਾ ਮੌਕਾ ਮਿਲ ਗਿਆ ਇੱਕ ਜੂਨ ਤੱਕ, ਉਹਦੇ ਨਾਲ ਆਮ ਆਦਮੀ ਪਾਰਟੀ ਨੂੰ ਬਲ ਮਿਲੂਗਾ। ਇਹ ਨਹੀਂ ਕਿ ਜਿਵੇਂ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਸੱਤਿਆਮੇਵ ਜਯਤੇ, ਕਿ ਹਮੇਸ਼ਾ ਸੱਚ ਦੀ ਜਿੱਤ ਹੁੰਦੀ ਆ। ਸੱਚ ਦੀ ਜਿੱਤ ਉਦੋਂ ਮੰਨੀ ਜਾਊਗੀ ਜਿੱਦਣ ਉਹ ਕੇਸ ਦੇ ਵਿੱਚੋਂ ਬਰੀ ਹੁੰਦੇ ਨੇ, ਉਦੋਂ ਹਾਲੇ ਜ਼ਮਾਨਤ ਹੋਈ ਆ। ਜ਼ਮਾਨਤ ਤੇ ਕੇਸ ਚੋਂ ਬਰੀ ਹੋਣਾ ਜ਼ਮੀਨ ਆਸਮਾਨ ਦਾ ਫਰਕ ਆ। ਇਦਾਂ ਤੇ ਦੇਸ਼ ਦੇ ਵਿੱਚ ਬਹੁਤ ਸਾਰੇ ਭ੍ਰਿਸ਼ਟਾਚਾਰੀ ਅੰਦਰ ਨੇ, ਕੇਸ ਚੱਲ ਰਹੇ ਤੇ ਉਹਨਾਂ ਨੂੰ ਜ਼ਮਾਨਤ ਮਿਲੀ, ਲੇਕਿਨ ਉਹਨਾਂ ਨੂੰ ਸਜ਼ਾ ਹੋਈ।
ਚੌਟਾਲਾ ਸਾਹਿਬ ਨੂੰ ਵੀ ਜ਼ਮਾਨਤ ਕਿੰਨੀ ਵਾਰ ਮਿਲ ਗਈ ਸੀ
ਇਹਨਾਂ ਨੂੰ ਵੀ ਜੇ ਸਜ਼ਾ ਹੋ ਗਈ ਤੇ ਫਿਰ ਹਾਲੇ ਕੋਰਟ ਦੀਆਂ ਕਾਰਵਾਈ ਹੋਣਾ, ਈਡੀ ਕੇਸ ਲੈ ਕੇ ਜਾ ਰਹੀ ਹੈ, ਪਤਾ ਨਹੀਂ ਕਿੰਨੇ ਚਿਰ ਕੇਸ ਚੱਲਣਾ। ਹਾਲੇ ਤੇ ਜਿਹੜਾ ਇਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਦਿੱਲੀ ਦੇ ਉਪ ਰਾਜਪਾਲ ਵੀ ਕੇ ਸਕਸੈਨਾ ਹੋਣਾਂ ਨੇ ਵੀ ਇਹਨਾਂ ਨੇ ਪਾਕ ਖਾਲਿਸਤਾਨੀਆਂ ਕੋ ਪੈਸੇ ਲਏ ਨੇ, ਦੇਸ਼ ਨੂੰ ਤੋੜਨ ਵਾਲੀਆਂ ਤਾਕਤਾਂ ਕੋ ਪੈਸੇ ਲਏ ਨੇ, ਇੱਕ ਸੌ ਅਠੱਤੀ ਕਰੋੜ ਰੁਪਈਆ ਲਿਆ। ਉੱਥੇ ਨਿਊਯਾਰਕ ਦੇ ਜਿਹੜੇ ਗੁਰਦੁਆਰਿਆਂ ਦੇ ਵਿੱਚ ਮੀਟਿੰਗਾਂ ਹੋਈਆਂ ਨੇ, ਗਰਮ ਖਿਆਲੀ ਧੜਿਆਂ ਨਾਲ ਮੀਟਿੰਗਾਂ ਹੋਈਆਂ ਨੇ, ਹਾਲੇ ਤੋਂ ਐਨ ਆਈ ਏ ਨੇ ਉਹ ਵੀ ਜਾਂਚ ਕਰਨੀ ਹੈਗਾ। ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਕਾਹਲੀ ਦੇ ਨਾਲ ਲੱਡੂ ਵੰਡ ਕੇ ਨੇ, ਹਜੇ ਸਬਰ ਕਰ ਲੈਣਾ ਚਾਹੀਦਾ ਸੀ, ਕਿਉਂਕਿ ਸੈਂਟਰ ਦੇ ਵਿੱਚ ਹਲੇ ਉਹ ਸਰਕਾਰ ਬੈਠੀ ਹੈਗੀ ਆ ਜਿਹਦੇ ਕੋਲ ਪਲ ਪਲ ਦੀ ਜਾਣਕਾਰੀ ਹੈਗੀ ਆ। ਇਹ ਬਹੁਤ ਸਾਰੇ ਸਵਾਲ ਹੈ। ਚਲੋ ਉਹਨਾਂ ਨੇ ਆਮ ਆਦਮੀ ਪਾਰਟੀ ਵਾਲੇ ਨੇ ਖੁਸ਼ੀ ਮਨਾ ਲਈ, ਚੰਗੀ ਗੱਲ ਆ, ਪਰ ਇਹ ਆ ਕਿ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚੋਂ ਹਾਲੇ ਅਰਵਿੰਦ ਕੇਜਰੀਵਾਲ ਸਾਹਿਬ ਬਰੀ ਨਹੀਂ ਹੋਏ।
ਪਰ ਈਡੀ ਨੇ ਜਿਹੜਾ ਵਿਰੋਧ ਵੀ ਕਰਦੇ ਹੋਏ ਇਹ ਕਿਹਾ ਸੀ ਵੀ ਜ਼ਮਾਨਤ ਨਹੀਂ ਦੇਣੀ ਚਾਹੀਦੀ। ਇਹ ਜਿਹੜੇ ਪਿਛਲੇ ਪੰਜ ਸਾਲਾਂ ਦੇ ਵਿੱਚ ਇੱਕ ਸੌ ਤੇਈ ਵਾਰ ਚੋਣਾਂ ਹੋਈਆਂ ਨੇ, ਐਵੇਂ ਤੇ ਅਸੀਂ ਹਰ ਕਿਸੇ ਨੂੰ ਜ਼ਮਾਨਤ ਦਿੰਦੇ ਰਵਾਂਗੇ, ਐਵੇਂ ਤਾਂ ਅਸੀਂ ਹਰ ਕਿਸੇ ਨੂੰ ਚੁਣਾਵ ਪ੍ਰਚਾਰ ਕਰਨ ਦੇਵਾਂਗੇ, ਫਿਰ ਤੇ ਸਜ਼ਾ ਕਿਸੇ ਨੂੰ ਮਿਲ ਹੀ ਨਹੀਂ ਪਾਏਗੀ।
ਦੇਖੋ, ਈਡੀ ਨੇ ਤਾਂ ਡਿਫੈਂਡ ਕਰਨਾ, ਕਿਉਂਕਿ ਈਡੀ ਨੇ ਹੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਫੜਿਆ ਹੈਗਾ ਨਾ। ਹੁਣ ਸੁਪਰੀਮ ਕੋਰਟ ਨੇ ਆਪਣਾ ਦੇਖਣਾ ਹੈਗਾ ਕਿ ਕਾਨੂੰਨ ਕੀ ਕਹਿੰਦੇ ਨੇ, ਕਿੰਨੇ ਕੁ ਚਿਰ ਬੰਦੇ ਨੂੰ ਜੇਲ੍ਹ ਰੱਖ ਲੋਗੇ ਨਾ, ਜੇਲ੍ਹ ਕਿੰਨੇ ਕੁ ਚਿਰ ਰੱਖ ਲੋਗੇ ਨਾ, ਉਹ ਤੇ ਕਿਤੇ ਨਾ ਕਿਤੇ ਜ਼ਮਾਨਤ ਦੇਣੀ ਪੈਣੀ ਹੈ। ਔਰ ਈਡੀ ਨੇ ਜਿੰਨੀ ਕੀ ਪੁੱਛਗਿੱਛ ਕਰਨੀ, ਉਹ ਜਿੰਨਾ ਕੀ ਦੇਖ ਲਓ ਦੇਖ ਲਿਆ ਹੋਊਗਾ। ਹੁਣ ਸਵਾਲ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਲੈ ਕੇ ਉਹਨਾਂ ਨੇ ਕਿਹਾ ਕਿ ਇੰਨੀ ਵਾਰ ਇਲੈਕਸ਼ਨ ਹੋ ਚੁੱਕੀ ਆ ਔਰ ਬਹੁਤ ਸਾਰੇ ਕੇਸ ਲੋਕਾਂ ਨੂੰ ਜ਼ਮਾਨਤ ਤੇ ਮਿਲੀ ਨਹੀਂ ਹੈਗੀ। ਹੁਣ ਸਵਾਲ ਹੈ ਕਿ ਇੱਕ ਚੁਣੇ ਹੋਏ ਨੁਮਾਇੰਦੇ ਨੇ, ਇੱਕ ਚੁਣੇ ਮੁੱਖ ਮੰਤਰੀ ਹੈ, ਪਰ ਸਭ ਤੋਂ ਵੱਡੀ ਗੱਲ ਕਿ ਅਰਵਿੰਦ ਕੇਜਰੀਵਾਲ ਨੇ ਇਸ ਮਸਲੇ 'ਚ ਆਪਣੀ ਕੋਈ ਨੈਤਿਕਤਾ ਨਹੀਂ ਦਿਖਾਈ। ਉਹਨਾਂ ਨੂੰ ਅਸਤੀਫਾ ਦੇਣਾ ਬਣਦਾ ਸੀ, ਉਹਨਾਂ ਦਿੱਤਾ ਨਹੀਂ, ਕਿਉਂਕਿ ਲੋਕਾਂ ਕੋਲ ਤਾਂ ਝੱਟ ਅਸਤੀਫਾ ਮੰਗ ਲੈਂਦੇ ਸੀ, ਆਪਣੀ ਵਾਰ ਨਹੀਂ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਕਿ ਜੇ ਇੱਕ ਵਾਰ ਮੈਂ ਅਸਤੀਫਾ ਦੇ ਦਿੱਤਾ, ਜਿਹੜਾ ਬੰਦਾ ਮੁੱਖ ਮੰਤਰੀ ਬਣ ਗਿਆ ਫਿਰ ਮੈਂ ਮੁੱਖ ਮੰਤਰੀ ਦਿੱਲੀ ਦਾ ਨਹੀਂ ਬਣ ਸਕਦਾ, ਕਿਉਂਕਿ ਉਹਨਾਂ ਨੂੰ ਕਿਸੇ ਤੇ ਭਰੋਸਾ ਨਹੀਂ। ਨਹੀਂ ਤਾਂ ਉਹ ਚਾਹੁੰਦੇ ਤਾਂ ਉਹਨੂੰ ਸਵਾਤੀ ਕੇਜਰੀਵਾਲ ਨੂੰ, ਸੁਨੀਤਾ ਕੇਜਰੀਵਾਲ ਨੂੰ ਮੁੱਖ ਮੰਤਰੀ ਬਣਾ ਸਕਦੇ, ਜਾਂ ਆਤਸ਼ੀ ਨੂੰ ਬਣਾ ਸਕਦੇ ਸੀ, ਜਾਂ ਸੌਰਵ ਭਾਰਦਵਾਜ ਨੂੰ ਬਣਾ ਸਕਦੇ, ਜਾਂ ਗੋਪਾਲ ਰਾਏ ਨੂੰ ਬਣਾ ਸਕਦੇ। ਉਹਨਾਂ ਨੂੰ ਪਤਾ ਹੀ ਜੇ ਕਿਤੇ ਇਹਨਾਂ ਨੂੰ ਇੱਕ ਵਾਰ ਮੈਂ ਮੁੱਖ ਮੰਤਰੀ ਬਣਾਤਾ, ਬਾਅਦ ਚ ਭਾਵੇਂ ਮੈਨੂੰ ਮੁੱਖ ਮੰਤਰੀ ਨਾ ਬਣਾਉਂਦੇ। ਤੇ ਇਸ ਕਰਕੇ ਹੁਣ ਨੈਤਿਕਤਾ, ਭ੍ਰਿਸ਼ਟਾਚਾਰ ਦੇ ਮਸਲੇ 'ਚ ਝਾਰਖੰਡ ਦੇ ਚੀਫ ਮਿਨਿਸਟਰ ਵੀ ਫੜੇ ਗਏ ਹੇਮੰਤ ਸੋਰੇਨ, ਲੇਕਿਨ ਉਹਨੇ ਨੈਤਿਕਤਾ ਦਿਖਾਈ, ਉਹਨੇ ਅਸਤੀਫਾ ਦਿੱਤਾ, ਉਹਨਾਂ ਨੇ ਆਪਣੀ ਜਗ੍ਹਾ ਕਿਸੇ ਨੂੰ ਹੋਰ ਮੁੱਖ ਮੰਤਰੀ ਬਣਾਤਾ। ਲੇਕਿਨ ਅਰਵਿੰਦ ਕੇਜਰੀਵਾਲ ਨੇ ਨੈਤਿਕਤਾ ਦੇ ਪੱਖੋਂ ਆਪਣੇ ਆਪ ਨੂੰ ਬਹੁਤ, ਜਿਹੜਾ ਉਹਨਾਂ ਦਾ ਕੱਦ ਬਹੁਤ ਵੱਡਾ ਦਿਖਾਇਆ ਜਾ ਰਿਹਾ ਜਾਂ ਹੈ ਸੀ ਕਿ ਦਿੱਲੀ ਦੇ ਵਿੱਚ ਤਿੰਨ ਵਾਰਾਂ ਮੁੱਖ ਮੰਤਰੀ ਬਣਨਾ ਵੱਡੀ ਗੱਲ ਆ, ਪਰ ਜੇ ਇੱਥੋਂ ਲੱਗਦਾ ਕਿ ਉਹ ਕੁਰਸੀ ਨੂੰ ਚੰਬੜੇ ਨੇ। ਈਡੀ ਨੇ ਬਹੁਤ ਸਾਰੀਆਂ ਐਗਜ਼ਾਮਪਲਾਂ ਵੀ ਦਿੱਤੀਆਂ ਹੈਗੀਆਂ ਨੇ, ਪਰ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਤੁਹਾਡੇ ਕੋਲ ਕੋਈ ਮਹਿਕਮਾ ਵੀ ਨਹੀਂ ਹੈਗਾ, ਤੁਸੀਂ ਫਾਈਲਾਂ ਕਿਹੜੀਆਂ ਦੇਖਣੀਆਂ ਸੀ। ਈਡੀ ਨੇ ਕੋਸ਼ਿਸ਼ ਕੀਤੀ, ਕਿਉਂਕਿ ਉਹ ਏਜੰਸੀ ਆ, ਏਜੰਸੀ ਨੇ ਤੇ ਦੇਖਣਾ ਹੈ ਕਿ ਜਿਹੜਾ ਸਾਡਾ ਮੁਜਰਮ ਆ ਉਹਨੂੰ ਅਸੀਂ ਜੇਲ੍ਹ ਦੇ ਵਿੱਚ ਰੱਖੀਏ ਜਾਂ ਅਸੀਂ ਉਹਨੂੰ ਲਈਏ, ਉਹਦਾ ਰਿਮਾਂਡ ਲਈਏ। ਅਦਾਲਤ ਨੇ ਦੇਖਣਾ ਕਿ ਜਿਹੜੀ ਏਜੰਸੀ ਇਹ ਕਾਰਵਾਈ ਕਰ ਰਹੀ ਉਹਦੇ ਪੱਲੇ ਕੀ ਹੈਗਾ। ਇਸ ਕਰਕੇ ਉਹਨੂੰ ਜ਼ਮਾਨਤ ਮਿਲ ਗਈ ਹੈਗੀ ਆ ਕੇਜਰੀਵਾਲ ਸਾਹਿਬ ਨੂੰ। ਪਰ ਇਹ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਹੁਣ ਦੇਖਦੇ ਹਾਂ ਕੇਜਰੀਵਾਲ ਸਾਹਿਬ ਜੇਲ੍ਹ ਚੋਂ ਬਾਹਰ ਤੇ ਨਿਕਲ ਹੀ ਆਏ ਨੇ, ਹੁਣ ਚੋਣ ਪ੍ਰਚਾਰ ਕਿੱਥੋਂ ਸ਼ੁਰੂ ਕਰਦੇ ਨੇ? ਦਿੱਲੀ ਤੋਂ ਕਰਦੇ ਨੇ ਚੋਣ ਪ੍ਰਚਾਰ, ਹਰਿਆਣੇ ਤੋਂ ਕਰਦੇ, ਗੁਜਰਾਤ ਤੋਂ ਕਰਦੇ, ਅਸਮ ਤੋਂ ਕਰਦੇ ਜਾਂ ਪੰਜਾਬ ਤੋਂ ਕਰਦੇ, ਲੇਕਿਨ aam aadmi party ਦੇ ਲੀਡਰਾਂ ਵਰਕਰਾਂ ਨੂੰ ਜ਼ਰੂਰ ਬਲ ਮਿਲਿਆ।